ਅੱਜ ਕੱਲ੍ਹ ਵਿਗਿਆਨ ਦਾ ਯੁੱਗ ਹੈ। ਵਿਗਿਆਨ ਦੇ ਯੁੱਗ ਦੇ ਵਿੱਚ ਹਰ ਬੰਦੇ ਕੋਲ ਫੋਨ ਹੈ। ਫੋਨ ਦਾ ਇਸਤੇਮਾਲ ਜਿਹੜੇ ਬੰਦੇ ਸਹੀ ਤਰੀਕੇ ਨਾਲ ਕਰਦੇ ਨੇ ਤਾਂ ਉਹ ਫੋਨ ਰਾਹੀਂ ਆਪਣੀਆਂ ਮੰਜ਼ਿਲਾਂ ਤੱਕ ਪਹੁੰਚ ਜਾਂਦੇ ਨੇ, ਭਾਵੇਂ ਕਮਾਈ ਦਾ ਸਾਧਨ ਹੋਵੇ ਜਾਂ ਫਿਰ ਕਿਸੇ ਰਾਹ ਦੇ ਉੱਤੇ ਜਾ ਰਹੇ ਹਾਂ, ਕਿਸੇ ਮੰਜ਼ਿਲ ਤੇ ਜਾਣਾ ਹੋਵੇ, ਕਿਉਂਕਿ ਅੱਜ ਕੱਲ੍ਹ Google Map ਜੋ ਹਰ ਬੰਦੇ ਦੇ ਫੋਨ ਦੇ ਵਿੱਚ ਹੈ, ਫੋਨ ਦੇ Google Map ਦੇ ਰਾਹੀਂ ਬੰਦਾ ਲੋਕੇਸ਼ਨ ਲਗਾ ਕੇ ਕਿਸੇ ਵੀ ਮੰਜ਼ਿਲ ਤੇ ਪਹੁੰਚ ਸਕਦਾ ਹੈ। ਪਰ ਇਹ ਮੈਪ ਰਾਹੀਂ ਕਈ ਵਾਰ ਲੋਕਾਂ ਦੇ ਫਾਇਦੇ ਵੀ ਹੋਏ ਨੇ, ਕਈ ਵਾਰ ਵੱਡੇ ਨੁਕਸਾਨ ਵੀ। ਤਾਂ ਇਸ ਤਰੀਕੇ ਦੀ ਖਬਰ ਤੁਹਾਨੂੰ ਨਾਲਾਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਜ਼ਿਲ੍ਹਾ ਸੋਲਨ ਦੀ ਨਾਲਾਗੜ੍ਹ ਤੋਂ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਕਾਰ ਦੇ ਵਿੱਚ ਸਵਾਰ ਹੋ ਕੇ ਲੋਕੇਸ਼ਨ ਲਗਾ ਕੇ ਜਾਂਦਾ ਹੈ ਤਾਂ ਲੋਕੇਸ਼ਨ ਇੱਕ ਨਦੀ ਦੇ ਵਿੱਚ ਉਸ ਕਾਰ ਨੂੰ ਲੈ ਕੇ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਪਾਣੀ ਦਾ ਵਹਾਅ ਜ਼ਿਆਦਾ ਸੀ ਉਸ ਨਦੀ ਦੇ ਵਿੱਚ ਤੇ ਕਾਫੀ ਦੂਰ ਉਸ ਵਿਅਕਤੀ ਨੂੰ ਵਿੱਚ ਕਾਰ ਦੇ ਰੋੜ੍ਹ ਕੇ ਲੈ ਗਿਆ ਪਾਣੀ। ਇਸ ਤੋਂ ਬਾਅਦ ਜਾ ਕੇ ਨਜ਼ਦੀਕ ਲੋਕਾਂ ਵੱਲੋਂ ਉਸ ਵਿਅਕਤੀ ਨੂੰ ਬੜੀ ਮੁਸ਼ਕਲ ਦੇ ਨਾਲ ਰੈਸਕਿਊ ਕਰਕੇ ਉਸ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਤਾਂ ਦੱਸਿਆ ਨਹੀਂ ਕਾਰਨ, ਉਸ ਵਿਅਕਤੀ ਵੱਲੋਂ ਜੋ ਕਾਰਨ ਦੱਸੇ ਗਏ ਨੇ ਕਿ ਉਹ ਮੈਪ ਲਗਾ ਕੇ ਜਾ ਰਿਹਾ ਸੀ, ਪਰ ਲੋਕੇਸ਼ਨ ਜੋ ਨਦੀ ਦੇ ਵਾਲੇ ਰਾਸਤਾ ਹੈ ਉਸ ਨੂੰ ਦੱਸੀ, ਜਿਸ ਤੋਂ ਬਾਅਦ ਜਾ ਕੇ ਜਦੋਂ ਨਦੀ ਦੇ ਵਿਚਕਾਰ ਨੂੰ ਆਪਣੀ ਕਾਰ ਕੱਢਣ ਲੱਗਿਆ ਸੀ ਤਾਂ ਉਸ ਵਿਅਕਤੀ ਦੀ ਕਾਰ ਪਾਣੀ ਦੇ ਵਿੱਚ ਰੁੜ੍ਹ ਗਈ। ਇਸ ਤਰੀਕੇ ਦੇ ਮਾਮਲੇ ਇਹ ਪਹਿਲੇ ਨਹੀਂ, ਪਿਛਲੇ ਦਿਨੀਂ ਵੀ ਤੁਸੀਂ ਦੇਖਿਆ ਹੋਵੇਗਾ ਜਦੋਂ ਯੂਪੀ ਬਿਹਾਰ ਦੇ ਵਿੱਚ ਇੱਕ ਫਲਾਈਓਵਰ ਬਣ ਰਿਹਾ ਸੀ, ਫਲਾਈਓਵਰ ਅੱਧ ਵਿਚਕਾਰ ਬਣਿਆ ਹੋਇਆ ਸੀ, ਅੱਧਾ ਹਿੱਸਾ ਬਣਿਆ ਹੋਇਆ ਸੀ, ਅੱਧਾ ਬਣਨਾ ਸੀ, ਜਿਸ ਨੂੰ ਲੈ ਕੇ Google Map ਇਹ ਦਿਖਾ ਰਿਹਾ ਸੀ ਕਿ ਫਲਾਈਓਵਰ ਦੇ ਉੱਪਰ ਕਾਰ ਲੈ ਕੇ ਜਾਓ, ਜਿਸ ਨੂੰ ਲੈ ਕੇ ਉਹ ਵਿਅਕਤੀ ਲੋਕੇਸ਼ਨ ਦੇ ਮੁਤਾਬਕ ਉਸ ਫਲਾਈਓਵਰ ਦੇ ਉੱਪਰ ਨੂੰ ਕਾਰ ਲੈ ਕੇ ਜਾਂਦਾ ਹੈ, ਪਰ ਅਗਲਾ ਹਿੱਸਾ ਜੋ ਨਹੀਂ ਬਣਿਆ ਸੀ, ਕਾਰ ਉੱਥੇ ਆਣ ਕੇ ਡਿੱਗ ਪੈਂਦੀ ਹੈ, ਜਿਸ ਤੋਂ ਬਾਅਦ ਜਾ ਕੇ ਉਸ ਵਿਅਕਤੀ ਦੇ ਨਾਲ ਵੱਡਾ ਹਾਦਸਾ ਵਾਪਰਿਆ ਸੀ। ਇਸ ਤਰੀਕੇ ਦਾ ਹੀ ਹੋਰ ਮਾਮਲੇ ਤੁਹਾਨੂੰ ਮੈਂ ਇੱਕ ਇੱਕ ਕਰਕੇ ਦੱਸ ਦਿੰਦਾ, ਜਿੱਥੇ ਕਿ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਤੋਂ ਉੱਪਰ ਜਾਣ ਵਾਲਾ ਰਸਤਾ ਜੋ ਕਿ ਪੰਜੌਰ ਹਰਿਆਣਾ ਨੂੰ ਟੱਚ ਕਰਦਾ ਹੈ। ਜਦੋਂ ਵੀ ਬੰਦਾ ਚੰਡੀਗੜ੍ਹ ਤੋਂ, ਕੋਈ ਬੰਦਾ PGI ਤੋਂ ਲੋਕੇਸ਼ਨ ਪਾਉਂਦਾ ਹੈ ਤਾਂ ਉਸ ਨੂੰ ਜੋ ਹਰਿਆਣਾ ਪੰਜੌਰ ਦੀ ਲੋਕੇਸ਼ਨ ਹੈ ਉਹ ਜ਼ਿਆਦਾਤਰ ਨਵਾਂ ਗਰਾਉਂ ਤੋਂ ਏਰੀਆ ਤੋਂ ਦਿਖਾਉਂਦਾ ਹੈ, ਜਿਸ ਨੂੰ ਲੈ ਕੇ ਕਈ ਵਾਰ ਟੈਕਸੀ ਡਰਾਈਵਰ ਜਾਂ ਫਿਰ ਜਿਹੜੇ ਆਮ ਜਨਤਾ ਹੈ, ਲੋਕ ਨੇ, ਫੋਨ ਦੇ ਲੋਕੇਸ਼ਨ ਰਾਹੀਂ ਇਸ ਰਾਸਤੇ ਚਲੇ ਜਾਂਦੇ ਨੇ, ਜਿੱਥੇ ਕਿ ਇੱਕ ਨਹੀਂ, ਦੋ ਨਹੀਂ, ਚਾਰ ਪੰਜ ਨਦੀਆਂ ਜੋ ਪੈਂਦੀਆਂ ਨੇ, ਜਿਸ ਦੇ ਵਿੱਚ ਕਿ ਕਈ ਵਾਰ ਪਾਣੀ ਦਾ ਵਹਾਅ ਜ਼ਿਆਦਾ ਆ ਜਾਂਦਾ ਹੈ, ਜਿਸ ਕਾਰਨ ਹਾਦਸੇ ਵਾਪਰਦੇ ਨੇ। ਪਿਛਲੇ ਸਾਲਾਂ ਦੇ ਵਿੱਚ ਵੀ ਇੱਕ ਕੁੜੀ ਤੇ ਇੱਕ ਟੈਕਸੀ ਡਰਾਈਵਰ ਇਹਨਾਂ ਨਦੀਆਂ ਦੇ ਵਿੱਚ ਰੁੜ੍ਹ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦੀ ਕਾਫੀ ਦੂਰ ਜਾ ਕੇ ਲਾਸ਼ਾਂ ਬਰਾਮਦ ਹੋਈਆਂ ਸੀ। ਇਸ ਤਰੀਕੇ ਦੀ ਤਸਵੀਰਾਂ ਅੱਜ ਨਾਲਾਗੜ੍ਹ ਤੋਂ ਸਾਹਮਣੇ ਨਿਕਲ ਕੇ ਆਈਆਂ, ਜਿੱਥੇ ਕਿ ਜਾਨ ਦਾ ਬਚਾਅ ਹੋ ਗਿਆ ਪਰ ਮਾਲੀ ਨੁਕਸਾਨ ਬਹੁਤ ਹੋਇਆ, ਕਾਰ ਦਾ ਬਹੁਤ ਬੁਰਾ ਹਾਲ ਹੋ ਗਿਆ। ਤੁਸੀਂ ਦੇਖੋ ਕਾਫੀ ਨੁਕਸਾਨੀ ਗਈ ਹੈ ਕਾਰ। ਤਾਂ ਇਸ ਕਰਕੇ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਜ਼ਿਆਦਾਤਰ ਤੁਸੀਂ, ਠੀਕ ਹੈ, ਲੋਕੇਸ਼ਨ ਲਾਣੀ ਹੈ, ਤੁਸੀਂ ਮੈਪ ਲਾਣਾ ਹੈ, ਪਰ ਉਸ ਦੇ ਨਾਲ ਨਾਲ ਤੁਸੀਂ ਰਾਸਤਾ ਵੀ ਚੈੱਕ ਕਰ ਲਿਆ ਕਰੋ, ਇਹ ਰਾਸਤਾ ਕਿਤੇ ਵੀਰਾਨ ਜਗ੍ਹਾ ਤਾਂ ਨਹੀਂ ਜਾ ਰਿਹਾ, ਕਿਤੇ ਘੁੰਮ ਕੇ ਤਾਂ ਨਹੀਂ ਜਾ ਰਿਹਾ, ਦੂਜੇ ਪਾਸੇ ਇਹ ਰਾਸਤਾ ਕਿਸੇ ਨਦੀਆਂ ਨਾਲਿਆਂ ਵਿਚਕਾਰ ਤਾਂ ਨਹੀਂ ਜਾ ਰਿਹਾ। ਇਹ ਪੂਰੀ ਜਾਂਚ ਬੰਦੇ ਨੂੰ ਆਪਣੇ ਤਰੀਕੇ ਦੇ ਨਾਲ ਕਰ ਲੈਣੀ ਚਾਹੀਦੀ ਹੈ, ਕਿਸੇ ਤੋਂ ਰਾਹਗੀਰ ਤੋਂ ਪੁੱਛ ਲੈਣਾ ਚਾਹੀਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਕਿਸ ਤਰੀਕੇ ਦਾ ਮੈਸੇਜ ਜਿਹੜਾ ਪਹੁੰਚ ਸਕੇ।